ਬੀਤੇ ਦਿਨੀ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਆ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਅ, ਗੁਰੂ ਰਾਮਦਾਸ ਜੀ ਦੇ ਲੰਗਰ ਘਰ ਵਿਖੇ ਇੱਕ ਬਲਬੀਰ ਨਾਮ ਦਾ ਅ, ਜੋ ਸੇਵਾਦਾਰ ਸੀਗਾ, ਉੱਥੇ ਸੇਵਾ ਕਰ ਰਿਹਾ ਸੀਗਾ, ਜਿਸ ਦੀ ਕਿ ਕੜਾਹੇ ਦੇ ਵਿੱਚ ਡਿੱਗਣ ਦੇ ਨਾਲ ਪੰਜਾਹ ਪ੍ਰਤੀਸ਼ਤ ਅ, ਜੋ ਉਸ ਦੀ ਬਾਡੀ ਆ ਉਹ ਜ਼ਖਮੀ ਹੋ ਜਾਂਦੀ ਆ, ਸੜ ਜਾਂਦੀ ਆ। ਤਾਂ ਉਸ ਤੋਂ ਬਾਅਦ ਉਸ ਨੂੰ ਅ, ਇਸ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਲੈ ਕੇ ਆਇਆ ਜਾਂਦਾ ਹੈ। ਤਾਂ ਅ, ਦੱਸ ਦਈਏ ਕਿ ਜੋ ਬਲਬੀਰ ਸਿੰਘ ਸੀਗਾ, ਬਲਬੀਰ ਸਿੰਘ ਰਹਿਣ ਵਾਲਾ ਧਾਲੀਵਾਲ ਗੁਰਦਾਸਪੁਰ ਦਾ ਰਹਿਣ ਵਾਲਾ ਸੀਗਾ ਤੇ ਉਹ ਜੋ ਕਿ ਹਰ ਅ, ਜੋ ਰੋਜ਼ ਜੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆ ਕੇ ਉੱਥੇ ਜੋ ਆ ਲੰਗਰ ਦੇ ਵਿੱਚ ਸੇਵਾ ਕਰਦਾ ਸੀਗਾ। ਜਿੱਦਾਂ ਕਿ ਅ, ਲੰਗਰ ਦੇ ਮੈਨੇਜਰ ਸਾਹਿਬ ਜੀ ਨੇ ਵੀ ਦੱਸਿਆ ਕਿ ਅ, ਸਤਿੰਦਰ ਸਿੰਘ ਜੀ ਨੇ ਕਿ ਇਹ ਜੋ ਵਿਅਕਤੀ ਸੀ, ਇਹ ਜੋ ਸੇਵਾਦਾਰ ਸੀਗਾ, ਇਹ ਹਰ ਰੋਜ਼ ਕਿਤੇ ਨਾ ਕਿਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚਦਾ ਸੀਗਾ। ਤਾਂ ਅ, ਲੰਗਰ ਘਰ ਦੇ ਵਿੱਚ ਕੜਾਹਿਆਂ ਤੇ ਵਿਸ਼ੇਸ਼ ਤੌਰ ਦੇ ਉੱਤੇ ਜਿੱਥੇ ਕਿ ਦਾਲ ਬਣਦੀ ਆ ਅ, ਜਾਂ ਫਿਰ ਅ, ਆਲੂ ਜਾਂ ਫਿਰ ਹੋਰ ਵੀ ਸਬਜ਼ੀਆਂ ਬਣਦੀਆਂ ਨੇ, ਤਾਂ ਅ, ਉੱਥੇ ਜਿਹੜਾ ਹੈ ਸੇਵਾ ਨਿਭਾਉਂਦਾ ਸੀਗਾ, ਕਿਉਂਕਿ ਉਹਨਾਂ ਦਾ ਇਹ ਵੀ ਕਹਿਣਾ ਕਿ ਉੱਥੇ ਸੇਵਾ ਨਿਭਾਉਣੀ ਬੜੀ ਔਖੀ ਹੈ, ਕਿਉਂਕਿ ਅ, ਕਾਫੀ ਜ਼ਿਆਦਾ ਰਿਸਕ ਹੁੰਦਾ ਹੈ, ਕਿਉਂਕਿ ਸੇਕ ਤਾਂ ਹੁੰਦਾ ਹੀ ਆ, ਪਰ ਉਸ ਦੇ ਨਾਲ ਨਾਲ ਉਹ ਜਗ੍ਹਾ ਹੈ ਜਿਹੜੀ ਉਹ ਤਿਲਕਣੀ ਵੀ ਹੁੰਦੀ ਹੈ, ਜਿਸ ਦੇ ਕਾਰਨ ਅ, ਕਿ ਬਲਬੀਰ ਸਿੰਘ ਵੀ ਪਰਸੋਂ ਰਾਤ ਜਦੋਂ ਸੇਵਾ ਕਰ ਰਿਹਾ ਸੀਗਾ ਤਾਂ ਸੇਵਾ ਕਰਦੇ ਕਰਦੇ ਉਹਨਾਂ ਦਾ ਪੈਰ ਤਿਲਕਿਆ, ਜਿਸ ਤੋਂ ਬਾਅਦ ਕਿ ਉਹ ਕੜਾਹੇ ਦੇ ਵਿੱਚ ਜਾ ਡਿੱਗੇ। ਤਾਂ ਕੜਾਹੇ ਦੇ ਵਿੱਚ ਡਿੱਗਣ ਦੇ ਨਾਲ ਉਹਨਾਂ ਦਾ ਪੰਜਾਹ ਪ੍ਰਤੀਸ਼ਤ ਜੋ ਅ, ਸ- ਸਰੀਰ ਹੈ, ਜੋ ਬੋਡੀ ਆ, ਪੰਜਾਹ ਪ੍ਰਤੀਸ਼ਤ ਬੋਡੀ ਜੋ ਉਹਨਾਂ ਦੀ ਅ, ਜੋ ਸੜ ਚੁੱਕੀ ਆ। ਤਾਂ ਅ, ਜੋ ਇਲਾਜ ਆ ਉਹਨਾਂ ਦਾ ਸ਼੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਵਿਖੇ ਚੱਲ ਰਿਹਾ। ਤਾਂ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਹਰਜਿੰਦਰ ਸਿੰਘ ਧਾਮੀ, ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਅ, ਜਿੰਨਾ ਵੀ ਇਲਾਜ ਆ ਉਹ ਖੁਦ ਸ਼੍ਰੋਮਣੀ ਕਮੇਟੀ ਧਿਆਨ ਰੱਖ ਕੇ ਜੋ ਉਹਨਾਂ ਦਾ ਉਹਨਾਂ ਦਾ ਇਲਾਜ ਜੋ ਆਪਣੇ ਆਪਣੇ ਵੱਲੋਂ ਕਰਾ ਰਹੀ ਆ ਕਿ ਕਿਸੇ ਵੀ ਤਰੀਕੇ ਦੀ ਜੋ ਪਰਿਵਾਰ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆ ਸਕੇ। ਲੇਕਿਨ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆਪਾਂ ਦੱਸਣੀ ਚਾਹਾਂਗੇ ਕਿ ਮੰਦਭਾਗੀ ਖਬਰ ਇਹੀ ਹੈ ਕਿ ਅ, ਜੋ ਹਸਪਤਾਲ ਦੇ ਵਿੱਚ ਅ, ਜੋ ਦਾਖਲ ਨੇ, ਸੱਤ- ਅ, ਪੰਜਾਹ ਤੋਂ ਸੱਠ ਪ੍ਰਤੀਸ਼ਤ ਅ, ਜੋ ਉਹਨਾਂ ਦੀ ਬੋਡੀ ਸੜ ਚੁੱਕੀ ਆ। ਤਾਂ ਇੱਕ ਬੜੀ ਮੰਦਭਾਗੀ ਖਬਰ ਕਿ ਗੁਰੂ ਘਰ ਦੇ ਵਿੱਚੋਂ, ਗੁਰੂ ਘਰ ਦੇ ਲੰਗਰ ਘਰ ਦੇ ਵਿੱਚੋਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪੈਰ ਤਿਲਕਣ ਦੇ ਨਾਲ ਕੜਾਹੇ ਦੇ ਵਿੱਚ ਡਿੱਗਣ ਦੇ ਨਾਲ ਇੰਨੀ ਵੱਡੀ ਘਟਨਾ ਜਿਹੜੀ ਵਾਪਰੀ ਆ। ਲੇਕਿਨ ਘਟਨਾ ਵਾਪਰਨ ਤੋਂ ਬਾਅਦ ਹੁਣ ਉਹਨਾਂ ਨੂੰ ਇਸੇ ਹਸਪਤਾਲ ਦੇ ਵਿੱਚ ਲੈ ਕੇ ਆਇਆ ਜਾਂਦਾ ਹੈ। ਤਾਂ ਇੱਥੇ ਜਿਹੜਾ ਇਲਾਜ ਆ ਉਹਨਾਂ ਦਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇੱਥੇ ਚਲਵਾਇਆ ਜਾ ਰਿਹਾ, ਤਾਂ ਕਿ ਜੋ ਪਰਿਵਾਰ ਨੂੰ ਕਿਸੇ ਵੀ ਅ, ਚੀਜ਼ ਦੀ ਜੋ ਦਿੱਕਤ ਨਾ ਹੋ ਸਕੇ, ਜੋ ਪੈਸੇ ਧੇਲੇ ਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਸੱਤ- ਪੰਜਾਹ ਤੋਂ ਸੱਠ ਪਰਸੈਂਟ ਅ, ਜੋ ਬੋਡੀ ਆ ਉਹ ਸੜ ਚੁੱਕੀ ਆ, ਤਾਂ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਵੱਲੋਂ ਉਸ ਅ, ਉਹਨਾਂ ਬਲਬੀਰ ਸਿੰਘ ਹੋਣਾ ਦਾ ਜਿਹੜਾ ਇਲਾਜ ਆਪਣੇ ਵਜੋਂ ਜਿਹੜਾ ਇੱਥੇ ਕਰਾਇਆ ਜਾ ਰਿਹਾ।
ਦੂਸਰਾ, ਕਿਉਂਕਿ ਮੈਨੂੰ ਅੱਜੇ ਡਾਕਟਰ ਏ ਪੀ ਸਿੰਘ ਹੁਣੀ ਦੱਸਿਆ ਵੀ ਇਹ ਮੈਡੀਕਲ ਯੂਨੀਵਰਸਿਟੀਜ਼ ਵੀ ਨੈਕ ਦੇ ਥੱਲੇ ਆ ਗਈਆਂ ਅਤੇ ਇਹਦੀਆਂ ਸਾਰਾ ਜਿਹੜਾ ਪ੍ਰੋਸੀਜਰ ਹੁੰਦਾ ਉਹਦੇ ਲਈ ਮੈਡੀਕਲ ਸਿਮੂਲੇਸ਼ਨ ਸਕਿੱਲ ਸੈਂਟਰ ਦੇ ਤੌਰ ਦੇ ਉੱਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਉਹ ਅੱਜ ਉਹਦਾ ਵੀ ਉਦਘਾਟਨ ਕੀਤਾ ਗਿਆ। ਔਰ ਮੈਂ ਸਮਝਦਾ ਭਾਵੇਂ ਉਹ ਹੈ ਤਾਂ ਇੱਕ ਵਿਖਾਵੇ ਮਾਤਰ ਦੇ ਉੱਤੇ, ਪਰ ਜਿਹੜੇ ਉਹਨਾਂ ਦੇ ਵਿੱਚ ਇੰਸਟਰੂਮੈਂਟ ਲੱਗੇ ਹੋ ਆ ਜਾਂ ਉਹਨਾਂ ਦੇ ਔਰਗਨ ਇਹ ਦਰਸਾਉਂਦੇ ਆ ਵੀ ਜਿਵੇਂ ਸੱਚਮੁੱਚ ਕੋਈ ਮੂਹਰੇ ਜਿ- ਜਿੰਦਾ ਬੰਦਾ ਬੈਠਾ ਜਾਂ ਕੋਈ ਜਿੰਦਾ ਬੱਚਾ ਬੈਠਾ। ਸੋ ਉਹਦਾ ਵੀ ਅੱਜ ਉਦਘਾਟਨ ਕੀਤਾ ਗਿਆ। ਔਰ ਨਾਲ ਦੀ ਨਾਲ ਸਿੱਖ ਪੰਥ ਨੂੰ ਬਹੁਤ ਵੱਡਾ ਮਾਣ ਰਿਹਾ, ਜਿਨ੍ਹਾਂ ਨੇ ਪਿੰਗਲਵਾੜੇ ਦੀ ਤਨੋਂ ਮਨੋਂ ਧਨੋਂ ਉਹਨਾਂ ਦਿਨਾਂ 'ਚ ਮੈਂ ਦੇਖਦਾ ਜਦੋਂ ਸੱਤਰ ਇਕਹੱਤਰ ਦੇ ਵਿੱਚ ਸੀ ਕਿ ਜਿਹੜੇ ਬੱਚਿਆਂ ਦੀਆਂ ਲੱਤਾਂ ਦੀਆਂ ਉਂਗਲਾਂ ਵਰਗੇ ਪੱਟ ਹੁੰਦੇ ਸੀ, ਉਹਨਾਂ ਨੂੰ ਚੱਕ ਚੱਕ ਕੇ ਟੀ ਬੀ ਵਾਲੇ, ਤਪਦਿਕ ਰੋਗ, ਕਈਆਂ ਨੂੰ ਵਿਚਾਰਿਆਂ ਨੂੰ ਬਹੁਤ ਹੋਰ ਬੁਰੇ ਹਾਲ ਹੁੰਦੇ, ਸੋਕੇ ਦੀਆਂ ਬਿਮਾਰੀਆਂ। ਭਗਤ ਪੂਰਨ ਸਿੰਘ ਪਿੰਗਲਵਾੜਾ ਉਹ ਮਹਾਨ ਭਗਤ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਹਮੇਸ਼ਾ ਹੀ ਬਾਹਰ ਜਿੱਥੋਂ ਲੋਕ ਅੰਦਰ ਜਾਂਦੇ ਸੀ ਉੱਥੇ ਬੈਠ ਕੇ ਅੰਮ੍ਰਿਤ ਵੇਲੇ ਤੋਂ ਸ਼ਾਮ ਤੱਕ ਪਹਿਰਾ ਦੇਣਾ ਅਤੇ ਮਨੁੱਖਤਾ ਲਈ ਬਹੁਤ ਵੱਡਾ ਭਲੇ ਦਾ ਵੀ ਕਾਰਜ ਜਿਹੜਾ ਉਹਨਾਂ ਨੇ ਕੀਤਾ। ਭਾਵੇਂ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਉੱਤਰਾਧਿਕਾਰੀ ਬੀਬੀ ਇੰਦਰਜੀਤ ਕੌਰ ਜੀ ਔਰ ਸਮੁੱਚੇ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਇੱਕ ਵਾਰਡ ਉਹਨਾਂ ਦੇ ਨਾਂ 'ਤੇ ਭਾਈ ਭਗਤ ਸਿੰਘ, ਭਾਈ ਪੂਰਨ ਸਿੰਘ ਜੀ, ਭਗਤ ਪੂਰਨ ਸਿੰਘ ਜੀ, ਉਹ ਵਾਰਡ ਦਾ ਅੱਜ ਉਦਘਾਟਨ ਵੀ ਕੀਤਾ ਗਿਆ। ਉਹ ਸਾਰੇ ਦਾ ਸਾਰਾ ਲਵਾਰਸ ਮਰੀਜ਼ਾਂ ਵਾਸਤੇ ਜਿਨ੍ਹਾਂ ਦੀ ਕੋਈ ਦੇਖਭਾਲ ਨਹੀਂ ਕੋਈ ਕਰ ਸਕਦਾ, ਉਹ ਉਹ ਵੀ ਕਰਨਗੇ ਕੇਅਰ, ਜਿੱਥੇ ਕਿਤੇ ਸਾਡਾ ਕੋਈ ਯੋਗਦਾਨ ਹੋਊਗਾ ਉਹ ਵੀ ਕਰਾਂਗੇ। ਸੋ ਮੈਂ ਜਿੱਥੇ ਅੱਜ ਮੈਡੀਕਲ ਸਿਮੂਲੇਸ਼ਨ ਸੈਂਟਰ ਦਾ ਉਹਦਾ ਬਹੁਤ ਬਹੁਤ ਇਸ ਸਾਰੇ ਮੈਂ ਮੈਨੇਜਮੈਂਟ ਨੂੰ ਬਹੁਤ ਬਹੁਤ ਟਰਸਟ ਨੂੰ ਵਧਾਈ ਦਿੰਦਾ ਔਰ ਨਾਲ ਦੀ ਨਾਲ ਇਹ ਜਿਹੜਾ ਵਾਰਡ ਕੀਤਾ ਗਿਆ ਨਵਾਂ ਸਥਾਪਿਤ ਉਹਦੀ ਵੀ ਬਹੁਤ ਬਹੁਤ ਵਧਾਈ ਦਿੰਦਾ ਅਤੇ ਗੁਰੂ ਚਰਨਾਂ 'ਚ ਕਾਮਨਾ ਵੀ ਕਰਦਾ ਸਤਿਗੁਰੂ ਜੀ ਇਹ ਯੂਨੀਵਰਸਿਟੀ ਜਿਹੜੀ ਅੱਜ ਆਪਣੀਆਂ ਮੰਜ਼ਿਲਾਂ ਵੱਲ ਨੂੰ ਵੱਧ ਰਹੀ ਆ, ਥਰੂ ਆਊਟ ਇੰਡੀਆ ਸੈਵਨਟੀਨ ਜਿਹੜਾ ਇਹਦੀ ਕਹਿ ਸਕਦੇ ਹਾਂ ਅਸੀਂ ਅੱਜ ਸਤਾਰ੍ਹਵੇਂ ਨੰਬਰ 'ਤੇ ਖੜ੍ਹੀ ਆ। ਅਤੇ ਮੈਂ ਹੁਣੇ ਬੈਠੇ ਸਾਰੇ ਡਾਕਟਰ ਏ ਪੀ ਸਿੰਘ ਹੁਣੀ ਕਹਿੰਦੇ ਸੀ ਵੀ ਅਸੀਂ ਇਹਨੂੰ ਸਿੰਗਲ ਡਿਜਿਟ 'ਚ ਮੀਨਿੰਗ ਦੇਰ ਬਾਈ ਕੇ ਦਸ ਨੌ ਅੱਠ ਸੱਤ ਦੇ ਇੱਧਰਲੇ ਪਾਸੇ ਨੂੰ ਲਿਆਵਾਂਗੇ। ਸੋ ਇਹ ਸਾਰਾ ਹੈ ਤਾਂ ਗੁਰੂ ਦਾ ਤਾਣ ਹੀ, ਗੁਰੂ ਸਾਹਿਬ ਆਪ ਹੀ ਕਿਰਪਾ ਕਰਦੇ ਆ, ਪਰ ਯਤਨ ਜਿਹੜਾ ਹੁੰਦਾ ਉਹ ਸਰੀਰਾਂ ਦਾ ਹੁੰਦਾ।
ਤੇ ਜਿਹੜੇ ਸਰੀਰ ਤਨ ਮਨ ਤਨੋਂ ਧਨੋਂ ਗੁਰੂ ਨੂੰ ਸਮਰਪਿਤ ਹੋ ਜਾਂਦੇ ਤੇ ਉਹ ਫਿਰ ਸੰਸਥਾ ਜਿਹੜੀ ਉਹ ਤਰੱਕੀਆਂ ਵੀ ਕਰਦੀ ਆ। ਸੋ ਉਹ ਸਤਾਰ੍ਹਵੇਂ ਰੈਂਕ 'ਤੇ ਆਉਣ ਕਰਕੇ ਉਹ ਵੀ ਇਹਨਾਂ ਨੂੰ ਸਾਰੀ ਮੈਨੇਜਮੈਂਟ ਨੂੰ ਸਮੁੱਚੇ ਤੌਰ 'ਤੇ ਤੇ ਸਾਰੇ ਟਰੱਸਟੀ ਸਾਹਿਬਾਨ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਮੌਜੂਦ ਹੈਗੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਮੈਨੇਜਰ ਸਾਹਿਬ ਸਤਿੰਦਰ ਸਿੰਘ ਜੀ। ਤਾਂ ਮੈਨੇਜਰ ਸਾਹਿਬ, ਕੀ ਹੋਇਆ ਜੀ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਕਿ ਇੱਕ ਸੇਵਾਦਾਰ ਜਿਹੜਾ ਜੋ ਕਿ ਦਾਲ ਦੀ ਸੇਵਾ ਕਰ ਰਿਹਾ ਸੀਗਾ ਤੇ ਉਸ ਨੂੰ ਅੱਗ ਦੇ ਵਿੱਚ ਕੜਾਹੇ ਦੇ ਵਿੱਚ ਡਿੱਗ ਗਿਆ, ਤਾਂ ਜਿਹਦੇ ਨਾਲ ਪੰਜਾਹ ਪ੍ਰਤੀਸ਼ਤ ਤੋਂ ਵੱਧ ਘਾਇਲ ਹੋਇਆ, ਕੀ ਮਾਮਲਾ ਜੀ ਸਾਰਾ?
ਉਹ ਨਾ ਜੀ ਸਰ ਸਰਦਾਰ ਬਲਬੀਰ ਸਿੰਘ ਹੈ ਸਰ, ਤੇ ਉਹਦਾ ਪਿੰਡ ਲੇਹਲ ਆ ਜੀ, ਬਲਾਕ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਤੋਂ। ਉਹ ਪਿਛਲੇ ਸੱਤ ਅੱਠ ਸਾਲ ਤੋਂ ਸੇਵਾ ਕਰਨ ਆਉਂਦਾ ਸਿੰਘ।
ਜੀ।
ਉਹ ਆਲੂ ਉਬਲੇ ਰੱਖੇ ਸੀ ਜੀ, ਰਾਤ ਦੇ ਬਾਰਾਂ ਕੁ ਵਜੇ ਦੀ ਗੱਲ ਆ।
ਜੀ।
ਤੇ ਉੱਤੇ ਮੈਲ ਜਦੋਂ ਉੱਤੋਂ ਆਪਣਾ ਉਬਲਦੇ ਹੁੰਦੇ ਨਾ ਆਲੂ, ਉੱਤੋਂ ਮੈਲ ਹੁੰਦੀ ਆ, ਉਹ ਲਾਹੁਣੀ ਹੁੰਦੀ ਆ।
ਜੀ।
ਇਹ ਸਿੰਘ ਮੈਲ ਲਾਹੁਣ ਲੱਗਿਆ, ਇਹਦੇ ਨਾਂ ਦਾ ਪੈਰ ਤਿਲਕ ਗਿਆ। ਜਦੋਂ ਅੱਗੇ ਨੂੰ ਇਹਨੇ ਹੱਥ ਆਪਣਾ ਛਾਨਣਾ ਕੀਤਾ, ਪਿੱਛੋਂ ਪੈਰ ਦਾ ਬੈਲੈਂਸ ਵਿਗੜ ਗਿਆ ਤੇ ਉਹ ਵਿੱਚ ਡਿੱਗ ਪਿਆ। ਹੁਣ ਉਸੇ ਵੇਲੇ ਫਿਰ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਹੀ ਸਾਰਾ ਕੁਝ ਕਰਕੇ ਉੱਥੇ ਹਸਪੀਟਲ ਦਾਖਲ ਕਰਾਤਾ ਜੀ। ਉਹਦਾ ਇਲਾਜ ਚੱਲ ਰਿਹਾ।
ਜੀ।
ਸ਼੍ਰੋਮਣੀ ਕਮੇਟੀ ਵੱਲੋਂ, ਪ੍ਰਧਾਨ ਜੀ ਸਾਹਿਬ ਵੱਲੋਂ ਸਾਨੂੰ ਆਦੇਸ਼ ਆ ਵੀ ਇਹਦਾ ਪੂਰੇ ਖਿਆਲ ਰੱਖਿਆ ਜਾਵੇ ਤੇ ਇਹਦਾ ਇਲਾਜ ਫ੍ਰੀ ਕੀਤਾ ਜਾਵੇ।
ਜੀ। ਮੈਨੇਜਰ ਸਾਹਿਬ, ਜੇਕਰ ਅਸੀਂ ਉਹਨਾਂ ਦੀ ਗੱਲ ਕਰੀਏ ਤਾਂ ਕੀ ਨਾਮ ਸੀਗਾ ਉਹਨਾਂ ਦਾ ਤੇ ਕਿੰਨੇ ਸਾਲ ਹੋ ਚੁੱਕੇ ਨੇ ਉਹਨਾਂ ਨੂੰ ਇੱਥੇ ਸੇਵਾ ਕਰ ਨਿਭਾਉਂਦੇ?
ਬਲਬੀਰ ਸਿੰਘ ਜੀ, ਉਹਦਾ ਨਾਮ ਬਲਬੀਰ ਸਿੰਘ।
ਬਲਬੀਰ ਸਿੰਘ ਜੀ।
ਹਾਂਜੀ, ਲੇਹਲ ਪਿੰਡ ਹੈ ਜੀ ਧਾਰੀਵਾਲ ਲਾਗੇ, ਜ਼ਿਲ੍ਹਾ ਗੁਰਦਾਸਪੁਰ।
ਜੀ।
ਤੇ ਉਹ ਪਿਛਲੇ ਸੱਤ ਅੱਠ ਸਾਲ ਤੋਂ ਇੱਥੇ ਸੇਵਾ ਕਰਦੇ ਆ।
ਤਾਂ ਜੇਕਰ ਗੱਲ ਕੀਤੀ ਜਾਵੇ ਕਿ ਕਿੰਨੇ ਕੁ ਪ੍ਰਤੀਸ਼ਤ ਨੁਕਸਾਨ ਜੋ ਉਹਨਾਂ ਦਾ ਸਰੀਰਕ ਵਜੋਂ ਹੋਇਆ, ਕਿਉਂਕਿ ਕੜਾਹੇ ਦੇ ਵਿੱਚ ਡਿੱਗੇ ਨੇ?
ਉਹ ਹਾਂਜੀ, ਕੜਾਹੇ ਦੇ ਵਿੱਚ ਡਿੱਗ ਪਏ ਜੀ ਉਹ। ਪੰਜਾਹ ਪਰਸੈਂਟ ਉਹਨਾਂ ਨੂੰ ਉਹ ਸੜੇ ਆ ਜੀ, ਡਾਕਟਰ ਸਾਹਿਬ ਕਹਿੰਦੇ ਆ, ਤੇ ਹੁਣ ਵੈਸੇ ਖਤਰੇ ਤੋਂ ਬਾਹਰ ਨੇ। ਉਮੀਦ ਆ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਉਹ ਸਹੀ ਹੋ ਜਾਣਗੇ ਜਲਦੀ।
ਜੀ। ਤਾਂ ਅਸੀਂ ਕਾਰਨ ਕੀ ਸੀਗਾ ਕਿ ਪੈਰ ਤਿਲਕਣ ਦੇ ਨਾਲ ਹੋਈ ਆ ਜੀ ਏਦਾਂ ਘਟਨਾ?
ਉਹ ਪੈਰ ਤਿਲਕਣ ਨਾ ਜੀ, ਉਹ ਜਦੋਂ ਛਾਨਣੀ ਦੇ ਨਾਲ ਉੱਤੋਂ ਮੈਲ ਲਾਹੁਣ ਲੱਗੇ ਨਾ ਜੀ, ਉਹ ਤੇ ਕੜਾਹੇ ਬਹੁਤ ਵੱਡੇ ਤੋਂ ਤੁਸੀਂ ਵੇਖੀ ਆ, ਉਹ ਗਾਂਹ ਛਾਨਣੀ ਮਾਰਨ ਲੱਗਾ ਜਦੋਂ, ਤੇ ਪਿੱਛੋਂ ਫਿਰ ਬੈਲੈਂਸ ਵਿਗੜ ਗਿਆ ਤੇ ਉਹ ਵਿੱਚ ਗਿਆ।
ਜੀ। ਜੀ। ਤਾਂ ਮੈਨੇਜਰ ਸਾਹਿਬ, ਉਸਦੀ ਹੁਣ ਜਿਹੜੀ ਕਹਿ ਸਕਦੇ ਹਾਂ ਕਿ ਮੈਡੀਕਲੀ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖ ਰਹੀ ਹੈ ਕਿ ਜੋ ਕੋਈ ਵੀ ਖਰਚਾ ਹੋਊਗਾ?
ਬਿਲਕੁਲ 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 ਜੀ, ਬਿਲਕੁਲ ਫ੍ਰੀ ਹੋਏਗਾ ਮੈਡੀਕਲ ਉਹਦਾ ਸ਼੍ਰੋਮਣੀ ਕਮੇਟੀ ਵੱਲੋਂ।
ਤੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਆ ਤੁਹਾਡੀ ਕੋਈ?
ਹਾਂਜੀ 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 ਸਾਡਾ ਮੈਨੇਜਰ ਸਾਹਿਬ ਵੀ ਉੱਥੇ ਗਏ ਨੇ ਜੀ, ਇਸ ਆਪਣਾ ਭਾਟੀਆ ਸਾਹਿਬ, ਗੁਰਤਿੰਦਰਪਾਲ ਸਿੰਘ ਭਾਟੀਆ, ਕੱਲ੍ਹ ਉੱਥੋਂ ਹੋ ਕੇ ਆਏ ਨੇ ਤੇ ਸਾਡੇ ਉੱਥੇ ਬੰਦੇ ਲੱਗੇ, ਪ੍ਰਸ਼ਾਦੇ ਪਾਣੀ ਦਾ ਸਾਰਾ ਉੱਥੇ ਇੰਤਜ਼ਾਮ ਉਹਨਾਂ ਕੀਤਾ ਜੀ, ਇਹਦਾ ਵਧੀਆ ਤਰ੍ਹਾਂ ਟਰੀਟਮੈਂਟ ਕੀਤਾ ਜਾਵੇ।
ਜੀ। ਜੀ। ਤਾਂ ਮੈਨੇਜਰ ਸਾਹਿਬ, ਕੀ ਕਾਰਨ ਕੀ ਸਮਝਦੇ ਹੋ, ਕਿਉਂਕਿ ਇੱਦਾਂ ਕਈ ਲੱਖਾਂ ਸੇਵਾਦਾਰ ਜਦੋਂ ਸੇਵਾ ਨਿਭਾਉਂਦੇ ਨੇ ਤਾਂ ਕੀ ਕਿਤੇ ਨਾ ਕਿਤੇ ਕੋਈ ਗਲਤੀ ਰਹਿ ਜਾਂਦੀ ਹੈ ਜਾਂ ਥੋੜ੍ਹਾ ਜਿਹਾ ਬੇਫਿਕਰੇ ਹੋ ਕੇ ਸੇਵਾ ਨਿਭਾਉਂਦੇ ਨੇ ਜਾਂ ਕੋਈ ਪੈਰ ਤਿਲਕਦਾ, ਕੀ ਕਾਰਨ ਕੀ ਰਹਿ ਜਾਂਦਾ?
ਕਾਰਨ ਇਹ ਹੈ ਜੀ, ਉੱਥੇ ਨਾ ਜਿੱਥੇ ਲੰਗਰ ਬਣਦਾ ਜੀ, ਉੱਥੇ ਜਿਹੜਾ ਨਵਾਂ ਸੇਵਾਦਾਰ ਆਉਂਦਾ ਵਾ ਅਸੀਂ ਉੱਥੇ ਨਹੀਂ ਚੜਾਈਦਾ, ਇਹ ਪੁਰਾਣਾ ਕਰਕੇ ਇਹਨੂੰ ਸੇਵਾ ਦਿੱਤਾ।
ਹੂੰ। ਜੀ
ਉੱਦਾਂ ਸਾਡੇ ਜਿਹੜੇ ਹਲਵਾਈ ਨੇ ਉਹੀ ਕਰਦੇ ਨੇ ਕੰਮ ਇਹ ਜੀ, ਸਬਜ਼ੀ ਬਣਾਉਣੀ, ਦਾਲ ਬਣਾਉਣੀ, ਕਿਉਂਕਿ ਇਹ ਵੀ ਜਿਹੜਾ ਸਿੰਘ ਆ ਜਿਹੜਾ ਡਿੱਗਾ, ਇਹ ਵੀ ਹਲਵਾਈ ਦਾ ਆਪਣੇ ਪਿੰਡ ਕਰਦਾ ਵਾ ਕੰਮ।
ਜੀ
ਇਸ ਕਰਕੇ ਇਹਨੂੰ ਉਹ ਸੇਵਾ ਦਿੱਤੀ ਨਹੀਂ ਗਈ, ਉਹ ਦੂਜੀ ਅਣਜਾਣ ਬੰਦੇ ਨੂੰ ਸੇਵਾ ਨਹੀਂ ਦਿੰਦੇ, ਕਿਉਂਕਿ ਉਹ ਖਤਰੇ ਵਾਲਾ ਕੰਮ ਆ ਜੀ। ਮਾੜਾ ਜਿਹਾ ਬੈਲੈਂਸ ਵਿਗੜਿਆ ਤੇ ਉਹ ਵਿੱਚ ਡਿੱਗ ਪੈਂ ਡਿੱਗਣ ਦਾ ਖਤਰਾ ਵਾ ਜੀ।
ਜੀ ਤਾਂ ਹੁਣ ਉਹਨਾਂ ਦਾ ਬਲਬੀਰ ਸਿੰਘ ਹੋਣਾ ਦਾ ਇਲਾਜ ਹੋ ਰਿਹਾ ਜੀ?
ਬਿਲਕੁਲ ਜੀ, ਪ੍ਰੋਪਰ ਹੋ ਰਿਹਾ ਜੀ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ ਮੈਨੇਜਰ ਸਾਹਿਬ, ਬਹੁਤ ਬਹੁਤ ਧੰਨਵਾਦ ਜਗਬਾਣੀ ਟੀਵੀ ਦੇ ਨਾਲ ਗੱਲਬਾਤ ਕਰਨ ਲਈ।
ਗੁਰੂ ਰਾਮਦਾਸ।
ਤਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਜੀ ਕਿ ਜਿਹੜੇ ਬਲਬੀਰ ਸਿੰਘ ਜੀ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਸੀ ਕਿ ਉਹਨਾਂ ਵੱਲੋਂ ਜੋ ਉਸ ਕੜਾਹੀ ਦੇ ਵਿੱਚ ਡਿੱਗਣ ਦੇ ਨਾਲ ਕਾਫੀ ਜ਼ਿਆਦਾ ਜੋ ਸੱਟਾਂ ਲੱਗੀਆਂ ਨੇ, ਇਹ ਜਿਹੜਾ।